ਕਿੱਥੋਂ ਬਣੀ ਸੀ, ਕਿੱਥੇ ਗਈ, ਕਿਹੜੇ ਮਰੀਜ਼ ਨੂੰ ਦਿੱਤੀ ਗਈ, ਕੱਲੀ ਕੱਲੀ ਗੋਲੀ ਦੀ ਟਰੇਸਿੰਗ ਹੋਏਗੀ, ਕੱਲੇ ਕੱਲੇ ਪੇਸ਼ੈਂਟ ਦੀ ਟਰੇਸਿੰਗ ਹੋਏਗੀ। ਔਰ ਇਹਦੇ ਵਿੱਚ ਅਸੀਂ data intelligence and technical support unit ਬਣਾਏ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਪੁਲਿਸ ਦੇ ਸੱਤ ਸੌ ਬੰਦਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ, ਜਿਹੜੇ ਸਾਡੇ ਕਾਉਂਸਲਰਸ ਆ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਹਾਂ। ਡਾਕਟਰਾਂ ਨੂੰ ਅਸੀਂ AIIMS, National Institute of Mental Health Neuro Sciences Bangalore, P G I ਤੋਂ ਟ੍ਰੇਨਿੰਗ ਦਵਾ ਰਹੇ ਹਾਂ। ਉਹਨਾਂ ਦੇ ਡਾਕ ਉਹਨਾਂ ਦੇ ਜਿਹੜੇ ਜਿਹੜੇ ਹੈਗੇ ਆ ਰਿਸੋਰਸ ਪਰਸਨਸ ਇੱਥੇ ਆ ਕੇ ਸਾਡੇ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਸੋ ਪੰਜਾਬ ਸਰਕਾਰ ਨੇ ਪੂਰਾ ਤਹੱਈਆ ਕਰ ਰੱਖਿਆ। ਇਹਦੇ ਨਾਲ ਨਾਲ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀ ਬਣ ਰਹੀ ਆ। ਯੂਥ ਨੂੰ ਜਿਹੜਾ ਹੈਗਾ ਉਹ ਅੱਗੇ ਆ ਰਿਹਾ, ਯੂਥ ਬਹੁਤ ਲਾਰਜ ਜਿਹੜੀ ਉਹਨਾਂ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ ਜਿਹੜੀ ਹੈਗੀ ਆ, ਅਤੇ ਇਹਦੀ ਕਮਿਊਨਿਟੀ ਦੇ ਨਾਲ ਇੰਟੈਗਰੇਸ਼ਨ ਕਰ ਰਹੇ ਆ, ਤਾਂ ਕਿ ਜਦੋਂ ਕੋਈ ਪਹਿਲਾਂ ਬੰਦਾ ਨਸ਼ਾ ਕਰਦਾ ਸੀ, ਪਹਿਲਾਂ ਤਾਂ ਉਹ ਮਾਂ ਪਿਓ ਨੂੰ ਨਹੀਂ ਦੱਸਦਾ ਸੀ, ਘਰੇ ਚੋਰੀ ਕਰਦਾ ਸੀ। ਜਿਹੜੇ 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 ਇਹ ਸੀਗੇ ਨਾ ਜਿਹੜੇ ਗੁੰਡੇ ਸੀ, ਜਿਨ੍ਹਾਂ ਨੇ ਜਿਨ੍ਹਾਂ ਨੇ ਗੈਂਗਸਟਰ ਬਣਾਏ ਆ, ਜਿਨ੍ਹਾਂ ਨੇ ਨਸ਼ਿਆਂ ਦਾ ਬਿਜ਼ਨਸ ਕੀਤਾ, ਫਿਰ ਉਸ ਤੋਂ ਘਰ 'ਚ ਚੋਰੀ ਕਰਾਉਂਦੇ ਸੀ, ਫਿਰ ਸਮਾਜ ਵਿੱਚ ਚੋਰੀ ਕਰਾਉਂਦੇ ਸੀ, ਫਿਰ ਉਹਦੇ ਮਾਂ ਪਿਓ ਨਹੀਂ ਦੱਸਦੇ ਸੀ ਵੀ ਇਹ ਤਾਂ ਹੁਣ ਸਾਡੇ ਹੱਥੋਂ ਗਿਆ, ਇਹਦੀ ਭੈਣ ਦਾ ਵਿਆਹ ਨਹੀਂ ਹੋਣਾ, ਸ਼ਰਮ ਦੇ ਮਾਰੇ ਨਹੀਂ ਦੱਸਦੇ ਸੀ, ਉਹ ਸਟਿਗਮਾ ਸੀ ਇਹਦੇ ਨਾਲ। ਅਤੇ ਅਸੀਂ ਉਹ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹਨੂੰ ਜਿਹੜੀ ਹੈਗੀ ਆ ਲੜਾਈ, ਇਹਨੂੰ ਹਰ ਫਰੰਟ ਦੇ ਉੱਤੇ, ਕਮਿਊਨਿਟੀ ਦੇ ਲੈਵਲ ਦੇ ਉੱਤੇ ਉਹਨੂੰ ਡੀਸਟਿਗਮਾਟਾਈਜ਼ ਕਰਕੇ, ਅੱਜ ਵੀ ਜਿਹੜੇ ਬੰਦੇ ਨਸ਼ਾ ਕਰਦੇ ਉਹਨਾਂ ਨਾਲ ਸਾਡੇ ਉਹ ਮਰੀਜ਼ ਹੈ, ਉਹ ਬਿਮਾਰ ਹੈ, ਇਹ ਇੱਕ ਸਾਈਕੋਲੋਜੀਕਲ ਡਿਸਆਰਡਰ ਵੀ ਹੈ, ਉਹਦੇ 'ਚ ਫੈਮਿਲੀ ਪੈਥੋਲੋਜੀ ਵੀ ਆ, ਅੱਜ ਵੀ ਉਹਨਾਂ ਦੇ ਕਰ ਰਹੇ ਆ। ਬਟ ਅੱਜ ਜਿਹੜਾ ਹੈਗਾ ਉਹ ਮੋਗੇ ਦੇ ਪ੍ਰਸ਼ਾਸਨ ਨੇ, ਮੋਗੇ ਦੀ ਪੁਲਿਸ ਨੇ, ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਜਿਹੜਾ ਬੰਦਾ ਵੀ ਸਰਕਾਰੀ ਪ੍ਰੋਗਰਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇਗਾ, ਨਸ਼ੇ ਗੋਲੀਆਂ ਚੋਰੀ ਕਰੇਗਾ, ਚੋਰੀ ਕਰਕੇ ਵੇਚੇਗਾ, ਜਾਂ ਸਾਡੇ ਕਿਸੇ ਵੀ ਡੀ ਐਡਿਕਸ਼ਨ ਸੈਂਟਰ ਤੋਂ ਲੈ ਕੇ ਖਬਰ ਲੱਗਦੀ ਹੈ ਜੀ ਕਿ ਫਲਾਣੇ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਗੋਲੀਆਂ ਤੁਹਾਡਾ ਬੰਦਾ ਵੇਚ ਰਿਹਾ ਜੀ ਅੰਦਰੋਂ ਲੈ ਕੇ, ਉਹ ਜਿਹੜੇ ਇੱਦਾਂ ਦੇ ਬੰਦੇ ਹੋਣਗੇ ਉਹਨਾਂ ਦੀਆਂ ਸਾਰੀਆਂ ਸਬਸਿਡੀਆਂ ਵੀ ਬੰਦ ਹੋਣਗੀਆਂ, ਫ੍ਰੀ ਦੀ ਟਰੀਟਮੈਂਟ ਵੀ ਬੰਦ ਹੋਏਗੀ। ਫ੍ਰੀ ਇਲਾਜ ਕਰ ਰਹੇ ਹਾਂ ਜੀ, ਨਸ਼ੇ ਦੀ ਗੋਲੀ ਅਸੀਂ ਫ੍ਰੀ ਦੇ ਰਹੇ ਹਾਂ, ਉਹ ਨਸ਼ਾ ਛੁਡਾਉਣ ਦੀ ਗੋਲੀ ਆ, ਨਸ਼ੇ ਦੀ ਗੋਲੀ ਨਹੀਂ ਹੈ ਉਹ, ਸਮਝੋ ਇਹਨੂੰ। ਉਸ ਤੋਂ ਬਾਅਦ ਤੁਸੀਂ ਚਾਹੇ ਕੋਈ ਮਤਲਬ ਕੋਈ ਗੇਮ ਖੇਡਣੀ ਸ਼ੁਰੂ ਕਰ ਦਿਓ, ਕੋਚ ਬਣ ਜਾਓ, ਤੁਸੀਂ ਕੋਈ ਪਲੰਬਰ, ਇਲੈਕਟ੍ਰੀਸ਼ਨ, ਰੈਫਰੀਜਰੇਸ਼ਨ, ਕੋਈ ਫੂਡ ਕਰਾਫਟ ਦਾ ਇੰਸਟੀਚਿਊਟ ਦੇ ਵਾਲੀ ਟ੍ਰੇਨਿੰਗ, ਕੋਈ ਕੋਈ ਮੇਲ ਹੇਅਰ ਸਲੂਨ ਦੀ, ਕੋਈ ਬਿਊਟੀ ਪਾਰਲਰ ਦੀ, ਸਾਤੋਂ ਟ੍ਰੇਨਿੰਗ ਲੈ ਲਓ। ਟ੍ਰੇਨਿੰਗ ਲੈ ਕੇ ਆਪਣਾ ਕੰਮ ਸ਼ੁਰੂ ਕਰੋ। ਉਹਦੇ ਵਾਸਤੇ ਤੁਹਾਨੂੰ ਅਸੀਂ ਗ੍ਰਾਂਟ ਵੀ ਦਿਆਂਗੇ। ਮਤਲਬ ਐਗਰੀਕਲਚਰ ਦੇ ਵਿੱਚ ਹੋਰ ਜਿਹੜਾ ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡਾ ਪੈਸ਼ਨ ਹੈ, ਤੁਹਾਨੂੰ ਉਹ ਕੰਮ ਸਿਖਾਵਾਂਗੇ, ਫਾਈਨੈਂਸ਼ੀਅਲ ਹੈਲਪ ਦਿਆਂਗੇ, ਕੰਮ ਸ਼ੁਰੂ ਕਰਾਵਾਂਗੇ। ਪੂਰੀ ਹਮਦਰਦੀ ਹੈ ਸਾਨੂੰ। ਇਹ ਕੰਮ ਅਸੀਂ ਜੇਲ੍ਹਾਂ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਾਂ। ਜੇਲ੍ਹਾਂ ਨੂੰ ਸੁਧਾਰ ਘਰ ਬਣਾਵਾਂਗੇ, ਕੌਂਸਲਰ ਰੱਖਾਂਗੇ ਉੱਥੇ, ਸਾਈਕੈਟਰਿਸਟ ਰੱਖਾਂਗੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਕਿ ਅਸੀਂ ਜਿਹੜੇ ਇੱਕ ਬੰਦੇ ਦੇ ਪੱਚੀ ਪੱਚੀ ਸੈਂਟਰ ਸੀਗੇ, ਅਸੀਂ ਕਿਹਾ ਜੀ ਅਸੀਂ ਪੰਜ ਦੀ ਲਿਮਿਟ ਲਾਈ ਹੈ ਫਿਲਹਾਲ ਵੀ ਪੰਜ ਤੋਂ ਵੱਧ ਨਹੀਂ ਹੋ ਸਕਦੇ। ਔਰ ਜਿਹੜੇ ਸਾਡੇ ਕੋਲੇ ਪ੍ਰਾਈਵੇਟ, ਸਾਡੇ ਕੋਲੇ ਗੌਰਮੈਂਟ ਦੇ ਸਾਈਕੈਟਰਿਸਟ ਘੱਟ ਸੀਗੇ, ਪ੍ਰਾਈਵੇਟ ਸੀ, ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਆ ਕੇ ਪਾਰਟਨਰ ਕਰੋ। ਚਾਲੀ ਡਾਕਟਰਾਂ ਨੇ ਕਿਹਾ ਜੀ ਅਸੀਂ ਤੁਹਾਡਾ ਪ੍ਰੋਗਰਾਮ ਵਧੀਆ, ਅਸੀਂ ਦੋ ਘੰਟੇ ਫ੍ਰੀ ਸੇਵਾ ਦਿਆਂਗੇ ਅਤੇ ਅਸੀਂ ਉਹਨਾਂ ਨੂੰ ਡਿਸਪੈਂਸਿੰਗ ਅਲਾਓ ਕਰ ਦਾਂਗੇ।
ਤਾਂ ਕਿ ਬਹੁਤੀ ਜਗ੍ਹਾ 'ਤੇ ਦਵਾਈ ਮਿਲੇ, ਲਾਈਨਾਂ ਨਾ ਲੱਗਣ, ਅਤੇ ਉਹ ਉਹਦੇ ਵਿੱਚੋਂ ਮਰੀਜ਼ ਠੀਕ ਕਰਨਗੇ, ਐਡਮਿਟ ਸਾਡੇ ਕੋਲੇ ਕਰਨਗੇ ਜੀ, ਉਹ ਸਾਡੇ ਸਰਕਾਰੀ ਹਸਪਤਾਲ 'ਚ ਐਡਮਿਟ ਕਰਨਗੇ, ਉੱਥੇ ਲੋਕਾਂ ਦਾ ਇਲਾਜ ਫਰੀ ਹੋਏਗਾ।
ਮੰਤਰੀ ਸਾਹਿਬ, ਇੱਕ ਸਵਾਲ ਹੈ ਕਿ ਜਿਹੜੇ ਰਿਕਵਰੀ ਹੋਈ ਹੈ, ਰਿਕਵਰੀ ਕਿੰਨੀ ਗੋਲੀਆਂ ਦੀ ਹੋਈ ਹੈ ਤੇ ਕਿੰਨੇ ਜਾਣੇ ਸੀਗੇ, ਤੇ ਨਾਲ ਦੀ ਨਾਲ ਇਹ ਇਹਨਾਂ ਨੇ ਵੇਚੀਆਂ ਸੀ ਗੋਲੀਆਂ ਕਿ ਅਹ, ਕੀ ਮੰਤਵ ਸੀ ਇਹਨਾਂ ਦਾ?
ਹਾਂ, ਇਹ ਗਿਆਰਾਂ ਹਜ਼ਾਰ ਸੀਗਾ ਜੀ, ਇਹਦੇ 'ਚੋਂ ਦਸ ਹਜ਼ਾਰ ਮਤਲਬ ਇੱਕ ਸੌ ਪੰਜਾਹ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਕਵਰ ਹੋ ਗਈਆਂ।
ਪਿੱਛੇ ਪਿੱਛੇ ਕੌਣ ਹੈ ਜੀ ਇਹਨਾਂ ਦੇ?
ਸਿਰਫ ਸਾਢੇ ਕੁ ਅੱਠ ਸੌ ਗੋਲੀਆਂ ਜਿਹੜੀਆਂ ਸੀ ਉਹਨਾਂ ਨੇ ਉਹ ਉਹਨਾਂ ਨੇ ਵੇਚੀਆਂ ਹੈਗੀਆਂ, ਲੇਕਿਨ ਉਹਨਾਂ ਨੂੰ ਉਹ ਬਹੁਤ ਮਹਿੰਗੀਆਂ ਪੈਣਗੀਆਂ ਜੀ। ਉਹ ਉਹਨਾਂ 'ਤੇ ਕਮਰਸ਼ੀਅਲ ਵਾਲਾ ਜਿਹੜਾ ਪਰਚਾ ਪਿਆ, ਉਹਨਾਂ ਨੂੰ ਮਤਲਬ ਘੱਟੋ ਘੱਟ ਵੀ ਉਹ ਸਾਰੀ ਬਾਕੀ ਦੀ ਜ਼ਿੰਦਗੀ ਜੇਲ੍ਹ 'ਚ ਗੁਜ਼ਾਰਨਗੇ ਜੀ ਉਹ।
ਇਹਨਾਂ ਦੇ ਪਿੱਛੇ ਵੀ ਕੋਈ ਹੈ ਜੀ?
ਕਿੰਨੇ ਜਾਣੇ ਸੀ
ਹੈਂ ਜੀ, ਉਹ ਸਾਰਾ ਦੇਖੋ ਇਹ ਪੁਲਿਸ ਦਾ ਕੰਮ ਹੈ, it's a matter of investigation.
ਇਹਨਾਂ ਦੇ ਪਿੱਛੇ ਵੀ ਕੋਈ ਹੈ?
ਇਸ ਸਟੇਜ 'ਤੇ ਮੈਂ ਉਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰੂੰਗਾ ਕਿਉਂਕਿ ਸਾਡੀ it's a ongoing investigation
but sir, ਵੱਡੀ ਗੱਲ ਹੈ ਕਿ ਸਰਕਾਰੀ ਹਸਪੀਟਲ ਦੇ ਸਟਾਕ ਰੂਮ 'ਚ ਇੰਨੀ ਵੱਡੀ ਤਾਦਾਦ ਦੇ ਵਿੱਚ ਗੋਲੀਆਂ ਚੋਰੀ ਹੋਣੀਆਂ, ਸਟਾਕ ਰੂਮ ਦੇ ਵਿੱਚ ਕੋਈ ਸੀਸੀਟੀਵੀ ਕੋਈ ਨਹੀਂ, ਕੋਈ ਸਿਕਿਉਰਿਟੀ ਨਹੀਂ।
ਹੈ। ਨਹੀਂ ਸੀਗਾ, ਸਾਰਾ ਕੁਝ ਸੀਗਾ, ਇਹ ਉਹਦੇ ਵਿੱਚ ਇਨਸਾਈਡਰ ਵੀ ਇਨਵੋਲਡ ਹੈ, ਉਹਨਾਂ 'ਤੇ ਵੀ ਐਕਸ਼ਨ ਹੋਏਗਾ ਜੀ, ਉਹਨਾਂ 'ਤੇ ਵੀ ਐਕਸ਼ਨ ਹੋਏਗਾ ਜਿਹੜੇ ਸਾਡੇ ਸਟਾਫ ਦੇ ਬੰਦੇ ਆ। ਆਫਟਰ ਆਲ ਕਿਸੇ ਨੇ ਕੁੰਡੀ ਖੁੱਲ੍ਹੀ ਛੱਡੀ ਆ ਜੀ, ਕਿਉਂਕਿ ਤੋੜ ਕੇ ਅੰਦਰ ਨਹੀਂ ਗਏ, ਉਹ ਕੁੰਡੀ ਖੁੱਲ੍ਹੀ ਛੱਡੀ ਆ। ਸੋ ਦੇਰ ਇਹਦੇ ਮਤਲਬ ਇਹ ਔਨਗੋਇੰਗ ਇਨਵੈਸਟੀਗੇਸ਼ਨ ਹੈ। ਔਰ ਮੈਂ ਆਪਣੇ ਜਿਹੜੇ ਸਾਡੇ ਕਰਮਚਾਰੀ ਵੀ ਆ ਜੀ, ਮੈਂ ਉਹਨਾਂ ਨੂੰ ਵੀ ਵਾਰਨਿੰਗ ਕਰਦਾ ਵੀ ਜੇ ਤੁਹਾਡੀ ਮਿਲੀ ਭੁਗਤ ਜਿੱਥੇ ਪਾਈ ਜਾਏਗੀ ਉਹਨਾਂ ਨੂੰ ਵੀ ਸਜ਼ਾ ਜਾਏਗਾ, ਸਜ਼ਾ ਉਹਨਾਂ ਨੂੰ ਵੀ ਹੋਏਗੀ, ਉਹ ਵੀ ਜੇਲ੍ਹ ਜਾਣਗੇ ਜੀ, ਉਹ ਵੀ ਉਹ ਵੀ ਕੋ ਕਨਸਪੀਰੇਟਰ ਹੋ ਗਏ ਜੀ।
Sir sir civil
ਉਹ ਜਿਹੜੇ ਇਹਨਾਂ ਦੇ ਪਿੱਛੇ ਉੱਪਰ ਕੋਈ ਹੈਗੇ ਆ, ਉਹ ਵੀ ਉਹ ਵੀ ਆਉਣਗੇ, ਜਿਹਨਾਂ ਦੇ ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਦੇ ਉਸਤਾਦ ਹੈ ਨਾ ਜੀ, ਉਸਤਾਦਾਂ ਤੱਕ ਵੀ ਪਹੁੰਚਾਂਗੇ ਜੀ।
sir ਸਿਵਲ ਹਸਪਤਾਲ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ ਇਸ਼ੂ ਹੀ ਰਹਿੰਦਾ ਜੀ।
doctor ਸਾਹਿਬ,
ਕਈ ਵਾਰ ਅ, ਅ, ਕਿਹਾ ਗਿਆ ਵੀ ਉੱਥੇ ਚੌਂਕੀ ਬਣਾਈ ਜਾਊਗੀ, ਲੇਕਿਨ ਹਰ ਵਾਰ ਉਹ ਦਾਅਵਾ ਹੀ ਰਹਿ ਜਾਂਦਾ, ਚੌਂਕੀ ਕਦੇ ਨਹੀਂ ਬਣੀ।
ਦੇਖੋ, ਨਹੀਂ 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 ਚੌਂਕੀ ਦਾ ਨਹੀਂ ਕਿਹਾ ਸੀ, ਉਹਦੇ 'ਚ ਅਸੀਂ ਇਸ ਤਰ੍ਹਾਂ ਕੀਤਾ ਹੈਗਾ, ਆਲਰੇਡੀ ਇਹ ਹੋ ਗਿਆ ਸਾਰਾ, ਮੇਰੇ ਸਾਈਨ ਹੋ ਗਿਆ, ਸਾਰਾ ਕੁਛ ਕਲੀਅਰ ਹੋ ਗਿਆ, ਮੁੱਖ ਮੰਤਰੀ ਸਾਹਿਬ ਨੇ ਕਲੀਅਰੈਂਸ ਦੇ ਦਿੱਤੀ ਹੈ, ਕੈਬਨਿਟ ਹੈ। ਅਸੀਂ ਜਿਹੜੇ ਹੈਗੇ ਆ ਤੁਹਾਡੇ ਪੈਸਕੋ ਦੇ ਥਰੂ ਸਿਕਿਉਰਿਟੀ ਗਾਰਡਸ ਦੇ ਰਹੇ ਹਾਂ। We are starting with district hospital ਤੇ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਇਹ ਸਿਕਿਉਰਿਟੀ ਗਾਰਡਸ ਜਿਹੜੇ ਤੁਹਾਡੇ ਪੰਦਰਾਂ ਵੀਹ ਦੇ ਜੁਆਇਨ ਕਰ ਜਾਣਗੇ। ਦੇਖੋ, ਸਰਕਾਰ ਜਿਹੜੀ ਹੈਗੀ ਹੈ ਕਮਿਟਡ ਹੈ ਜੀ, ਚੌਦਾਂ ਸੌ ਡਾਕਟਰ ਭਰਤੀ ਕੀਤੇ ਆ, ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ ਅਸੀਂ। ਇਹ ਜਦੋਂ ਮੈਨੂੰ ਯਾਦ ਹੈ ਕਿ ਜਦੋਂ ਮੈਂ ਵੀ ਜੁਆਇਨ ਕੀਤਾ ਸੀਗਾ, ਮੈਂ ਗੱਲ ਕਰਦਾ ਪਚਾਸੀ ਦੀ, ਚੁਰਾਸੀ ਦੇ ਵਿੱਚ ਸਾਡੀ ਹੋਈ ਸੀ, ਉਦੋਂ ਉਦੋਂ ਵੀ ਨੌ ਸੌ ਡਾਕਟਰ ਨੇ ਜੁਆਇਨ ਕੀਤਾ ਸੀ। ਮੇਰੇ ਹਿਸਾਬ ਨਾਲ this is one of the biggest recruitment of doctors. ਇੱਕ ਹਜ਼ਾਰ ਨਰਸਾਂ ਆ ਰਹੀਆਂ ਹੁਣ ਜੀ, ਮਤਲਬ ਨਾ ਦਵਾਈਆਂ ਤੁਹਾਡੇ ਸਾਢੇ ਤਿੰਨ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਡਿਸਟ੍ਰਿਕਟ ਹਸਪਤਾਲਾਂ ਦੇ ਵਿੱਚ ਦਵਾਈਆਂ ਫ੍ਰੀ ਮਿਲਦੀਆਂ। ਤੁਹਾਡੇ ਮੁਹੱਲਾ ਕਲੀਨਿਕ ਦੇ ਵਿੱਚ ਇੱਕ ਸੌ ਸੱਤ ਦਵਾਈਆਂ ਮਿਲਦੀਆਂ, ਸਾ ਸਵਾ ਚਾਰ ਕਰੋੜ ਵਾਰੀ ਲੋਕਾਂ ਨੇ ਦਵਾਈ ਲਈ ਆ ਉੱਥੋਂ, ਡੇਢ ਕਰੋੜ ਹਰ ਦੂਜਾ ਪੰਜਾਬੀ ਮੁਹੱਲਾ ਕਲੀਨਿਕ 'ਚ ਦਵਾਈ ਲੈ ਚੁੱਕਿਆ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਆਪਾਂ ਕਹਿ ਰਹੇ ਹੈਗੇ ਕਿ ਡਾਕਟਰ ਦੀ ਭਰਤੀ ਕੀਤੀ ਜਾ ਰਹੀ ਹੈ, ਮੈਡੀਸਨ ਟੌਪ ਦੀ ਆ ਰਹੀ ਹੈ, ਇੱਕ ਸੋਸ਼ਲ ਮੀਡੀਆ ਦੇ ਉੱਤੇ ਗੱਲ ਚੱਲ ਰਹੀ ਹੈਗੀ ਕਿ ਮੋਗਾ ਦੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਹਸਪਤਾਲ ਹਸਪਤਾਲ ਦੇਣ ਦੀ ਗੱਲ ਕੀਤੀ ਹੈ,
ਪੰਜਾਬ ਦੇ ਪੰਜ ਪੰਜਾਬ ਦੀ ਹੈ ਜੀ।
ਪੰਜਾਬ ਦੇ ਪੰਜ ਕਰਨ ਦਾ ਪ੍ਰਪੋਜ਼ਲ ਜਿਹੜਾ ਸਰਕਾਰ ਲੈ ਕੇ ਆ ਰਹੀ ਹੈ।
ਜਦ ਕਿ ਮੋਗੇ ਦਾ ਹਸਪੀਟਲ ਸਭ ਤੋਂ ਟੌਪ ਤੇ ਜਾ ਰਿਹਾ ਹੈ।
ਮੇਰਾ ਆਰਾਮ ਨਾਲ ਸੁਣ ਲਿਓ ਤੁਸੀਂ। ਦੇਖੋ, ਜਿਹੜੀ ਗੌਰਮੈਂਟ ਹੈ ਨਾ ਜੀ, ਉਹ ਕੋਈ ਸਰਵਿਸਿਜ਼ ਰਨ ਕਰਦੀ ਆ। ਉਹ ਇਹ ਬੜੀ ਗਲਤ ਖਬਰ ਚੱਲ ਰਹੀ ਹੈ ਇਹ, ਔਰ ਬਿਨਾਂ ਕਿਸੇ ਮਤਲਬ ਬੇਸਿਸ ਦੇ ਚੱਲਦੀ ਹੈ, ਅਫਵਾਹਾਂ ਫੈਲਾਈਆਂ ਜਾ ਰਹੀਆਂ। ਇੱਕ ਅਫਵਾਹ ਹੋਰ ਫੈਲਾਈ ਸੀ ਜੀ, ਜਿਹੜਾ ਕਿ ਉਹਦਾ ਜਿਹੜਾ ਤੁਹਾਡੇ ਸੀਗਾ ਨਾ ਜੀ ਆਪਣੇ ਮੋਹਾਲੀ ਦਾ ਮੈਡੀਕਲ ਕਾਲਜ ਆ, ਵੀ ਇੱਥੇ ਇੱਕ ਹੋਰ ਮੈਡੀਕਲ ਕਾਲਜ ਕਿਸੇ ਪ੍ਰਾਈਵੇਟ ਤੋਂ ਬਣਾ ਰਿਹਾ, ਇਹ ਇੱਥੇ ਹੀ ਰਹੇਗਾ। ਉਹ ਬੱਚੇ ਵਿਚਾਰੇ ਘਬਰਾ ਜਾਂਦੇ ਆ, ਮਤਲਬ ਨਾ ਕੋਈ ਬੇਸਿਸ ਨਹੀਂ ਹੈ, ਕੋਈ ਗੱਲ ਨਹੀਂ ਹੈ। ਕਿਤੇ ਮੀਟਿੰਗ ਹੋ ਰਹੀ ਹੈ, ਜੇ ਕਿਸੇ ਬੰਦੇ ਨੇ ਕੋਈ ਵਿੱਚੋਂ ਬੈਠੇ ਬੈਠੇ ਗੱਲ ਕਰਤੀ ਨਾ, ਉਹਦੀ ਖਬਰ ਬਣਾ ਦਿੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਉਹਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਕਿ ਅਸੀਂ ਕੁਛ ਇੱਕ ਸਰਵਿਸ ਸਰਵਿਸਿਸ ਜਿਹੜੀਆਂ ਹੁੰਦੀਆਂ ਸਰਕਾਰ ਆਊਟਸੋਰਸ ਕਰਦੀ ਹੈ ਜੀ ਉਹ। ਜਿਵੇਂ ਅਸੀਂ ਸੀ ਟੀ ਸਕੈਨ ਹੈ, ਐਮ ਆਰ ਆਈ ਹੈ, ਉਹਦੇ ਵਿੱਚ ਮਤਲਬ ਇੱਕ ਬੜਾ ਅੱਛਾ ਮਾਡਲ ਹੈ ਜਿਹੜਾ ਪੰਜਾਬ ਦਾ, ਜਿਹੜਾ ਕਰਸਨਾ ਵਾਲਿਆਂ ਦਾ, ਉਹ ਛੇ ਸੌ ਰੁਪਏ ਦੇ ਵਿੱਚ ਛੇ ਛੇ ਸਾਢੇ ਛੇ ਸੱਤ ਸੌ ਰੁਪਏ ਸੀ ਟੀ ਸਕੈਨ ਹੋ ਰਿਹਾ। ਇਸੇ ਤਰ੍ਹਾਂ ਐਮ ਆਰ ਆਈ ਹੈ, ਉਹਦੇ ਸਾਨੂੰ ਜਿਹੜੇ ਡਾਕਟਰ ਹੈ ਨਾ, ਜਿਹਨੂੰ ਰੇਡੀਓਲੋਜਿਸਟ ਕਹਿੰਦੇ ਆ, ਉਹ ਮਿਲਦੇ ਨਹੀਂ ਹੈ, ਉਹਨਾਂ ਨੂੰ ਰੱਖਣਾ ਪਏਗਾ, ਉਹ ਆਪ ਰੱਖਦੇ ਆ ਉਹ ਪ੍ਰਾਈਵੇਟ ਵਾਲੇ। ਉਹਨਾਂ ਕੋਲੇ ਮਤਲਬ ਫਰਕ ਕੀ ਹੈ ਜੀ, ਮੇਰੇ ਕੋਲੇ ਰੇਡੀਓਲੋਜਿਸਟ ਵੀ ਹੈ ਜੀ, ਮੇਰੇ ਕੋਲੇ ਪੈਥੋਲੋਜਿਸਟ ਵੀ ਆ, ਮੇਰੇ ਕੋਲੇ ਗਾਇਨੋਕੋਲੋਜਿਸਟ ਵੀ ਆ, ਅਨਸਥੈਟਿਸਟ ਵੀ ਆ। ਹੁਣ ਜਿਹੜਾ ਰੇਡੀਓਲੋਜਿਸਟ ਹੈ ਉਹਨੂੰ ਤਾਂ ਜਿਹੜਾ ਪ੍ਰਾਈਵੇਟ ਵਾਲਾ ਉਹਨੂੰ ਤਨਖਾਹ ਦੇਊਗਾ ਸਾਢੇ ਤਿੰਨ ਲੱਖ ਜੀ, ਉਹ ਪੈਥੋਲੋਜਿਸਟ ਨੂੰ ਤਨਖਾਹ ਦੇਊਗਾ ਡੇਢ ਲੱਖ, ਉਹ ਦੇ ਸਕਦਾ, ਮੈਂ ਨਹੀਂ ਕਰ ਸਕਦਾ ਜੀ, ਮੈਂ ਤਾਂ ਸਾਰਿਆਂ ਨੂੰ ਬਰਾਬਰ ਦੇਊਂਗਾ ਨਾ ਜੀ। ਸੋ ਅਸੀਂ ਉਹ ਸਰਵਿਸ ਆਊਟਸੋਰਸ ਕਰਤੀ, ਉਹ ਵਧੀਆ ਚੱਲ ਰਹੀ ਹੈ ਜੀ ਉਹ। ਇਹ ਇਸੇ ਤਰ੍ਹਾਂ ਮੁਹੱਲਾ ਕਲੀਨਿਕ ਦੇ ਵਿੱਚ ਹੁਣ ਮੈਂ ਕਿੰਨੀਆਂ ਲੈਬੋਰਟਰੀਆਂ ਬਣਾਊਂਗਾ, ਕਿੰਨੇ ਬੰਦੇ ਰੱਖੂੰਗਾ, ਫਿਰ ਮੈਂ ਉਹਨਾਂ ਨੂੰ ਉਹਨਾਂ ਨੂੰ ਆਟੋ ਐਨਾਲਾਈਜ਼ਰ ਲੈ ਕੇ ਦੇਊਂਗਾ, ਅੱਧੇ ਖਰਾਬ ਰਹਿਣਗੇ ਉਹ ਮਤਲਬ ਉਹਨਾਂ ਦੀ, ਜਾਂ ਖਰਾਬ ਕਰ ਦਿੰਦੇ ਆ ਉਹ ਵੀ ਟੈਸਟ ਬਾਹਰੋਂ ਕਰਾ ਲਓ, ਕਿਉਂਕਿ ਦੂਜੀ ਆਪਸ਼ਨ ਅਗਲਾ ਬਾਹਰੋਂ ਕਰਾਊਗਾ, ਉੱਥੋਂ ਉਹਨੂੰ ਸ਼ੇਅਰ ਮਿਲੇਗਾ। ਸੋ ਅਸੀਂ ਕੁਛ ਇੱਕ ਸਰਵਿਸਿਜ਼ ਆਊਟਸੋਰਸ ਕਰਦੇ ਹਾਂ। ਤੁਹਾਡੇ ਵੀ ਮੇਰੇ ਖਿਆਲ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਵੀ ਅਸੀਂ ਜਿਹੜਾ ਹੈਗਾ, ਜਿਵੇਂ ਤੁਹਾਡੇ ਇੱਥੇ ਨਿੱਕੂ ਕਹਿੰਦੇ ਆ ਉਹਨੂੰ, ਜਿਹੜਾ ਬੱਚਾ ਸਤਵਾਹਾਂ ਪੈਦਾ ਹੁੰਦਾ, ਜਿਹੜਾ ਅਠਾਰਾਂ ਸੌ ਦੋ ਕਿੱਲੋ ਤੋਂ ਘੱਟ ਦਾ ਬੱਚਾ ਹੈ, ਉਹ ਉਹ ਸਰਵਾਈਵ ਕਰ ਜੇ, ਉਹਦਾ ਇਲਾਜ ਇੱਥੇ ਕਰੇਗਾ। ਅਸੀਂ ਉਹ ਕਿਸੇ ਨਾਲ ਮਤਲਬ ਜਿਵੇਂ ਅਸੀਂ ਹਾਰਟ ਅਟੈਕ ਦੇ ਪੇਸ਼ੈਂਟਸ ਆ ਜੀ, ਅਸੀਂ ਪ੍ਰਾਈਵੇਟ ਹਸਪਤਾਲਾਂ ਦੇ ਨਾਲ ਕੋਲੈਬੋਰੇਟ ਕਰਕੇ ਜਿਹੜੇ ਸਰਕਾਰੀ ਹਸਪਤਾਲਾਂ 'ਚ ਇਲਾਜ ਫ੍ਰੀ ਹੋਊਗਾ ਜੀ ਉਹ, ਠੀਕ ਹੈ ਜੀ। ਜੇ ਉਹਨੇ ਕਿਤੇ ਪ੍ਰਾਈਵੇਟ 'ਚ ਵੀ ਬਾਅਦ 'ਚ ਇਲਾਜ ਕਰਾਉਣਾ, ਉਹ ਵੀ ਫ੍ਰੀ ਹੋਊਗਾ, ਉਹ ਸਰਕਾਰ ਪੈਸੇ ਦੇਊਗੀ। ਅਸੀਂ ਦਸ ਲੱਖ ਦਾ ਬੀਮਾ ਲੈ ਕੇ ਆ ਰਹੇ ਹਾਂ, ਕੋਈ ਮਾੜੀ ਗੱਲ ਹੈ ਜੀ? ਸੋ
ਸਰ ਸਰ ਆਊਟਸੋਰਸ ਦੇ ਨਾਲ ਜਿਹੜੇ ਟੈਸਟ ਵਗੈਰਾ ਲੋਕਾਂ ਦੇ ਹਸਪਤਾਲ 'ਚ, ਉਹ ਬਹੁਤ ਮਹਿੰਗੇ ਹੋ ਜਾਣਗੇ, ਉਹ ਆਮ ਲੋਕ ਕਿੱਥੋਂ ਅਫੋਰਡ ਕਰਨਗੇ?
ਵੀ ਤੁਸੀਂ ਮੇਰੀ ਗੱਲ ਹੀ ਨਹੀਂ ਸਮਝਦੇ ਜੀ। ਮੈਂ ਕਹਿ ਰਿਹਾ ਵੀ ਮਰੀਜ਼ਾਂ ਵਾਸਤੇ ਫ੍ਰੀ ਰਹੂਗਾ ਸਾਰਾ ਕੁਛ, ਸਾਰੇ ਜਿੰਨੇ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਹੋਏਗੀ, they will be managed and funded by the government. ਉਹਨਾਂ ਸਾਰਿਆਂ ਦਾ ਖਰਚਾ ਸਰਕਾਰੀ ਸਰਕਾਰ ਕਰੇਗੀ।
ਡਾਕਟਰ ਸਾਹਿਬ
ਸਰ, ਜਿਹੜੇ ਟੈਸਟ ਬਿਲਕੁਲ ਫ੍ਰੀ ਹੋਣਗੇ ਜੀ,
ਜਿਹੜੇ ਟੈਸਟ ਦੇਖੋ, ਜਿਹੜੇ ਮੈਂ ਤੁਹਾਨੂੰ ਦੱਸ, ਮੇਰੀ ਗੱਲ ਤਾਂ ਸੁਣ ਲਓ ਜੀ, ਮੇਰੀ ਗੱਲ ਸੁਣ ਲਓ।
ਮਹਿੰਗੇ ਟੈਸਟ।
ਜਿਹੜੇ ਸਾਰੇ ਰੂਟੀਨ ਟੈਸਟ ਹੈ ਉਹ ਮੁਹੱਲਾ ਕਲੀਨਿਕ ਦੇ ਵਿੱਚ ਤੁਹਾਡੇ, ਹੁਣ ਮੈਨੂੰ ਪਤਾ ਨਹੀਂ ਤੁਸੀਂ ਮਹਿੰਗਾ ਕਿਹਨੂੰ ਕਹਿੰਦੇ ਹੋ, ਜਿਹੜੇ ਐਚ I we, AIDS ਦੇ, ਹੈਪੇਟਾਈਟਸ ਦੇ, ਕਾਲੇ ਪੀਲੀਏ ਦੇ, ਡੈਂਗੀ ਦੇ ਔਰ ਇਹ ਸਭ ਬਾਕੀ ਰੂਟੀਨ ਟੈਸਟ ਸਾਰੇ ਫ੍ਰੀ ਹੋ ਰਹੇ ਆ ਮੁਹੱਲਾ ਕਲੀਨਿਕ 'ਚ ਵੀ, ਸਰਕਾਰੀ ਹਸਪਤਾਲ 'ਚ ਵੀ ਫ੍ਰੀ ਹੋ ਰਹੇ ਆ ਉਹ। ਜਿਵੇਂ ਮੈਂ ਤੁਹਾਨੂੰ C T M R I ਦੀ ਗੱਲ ਕੀਤੀ ਆ, ਅਸੀਂ ਸਰਵਿਸ ਆਊਟਸੋਰਸ ਕੀਤੀ ਆ। ਇੱਕ ਸਰਟਨ ਪੀਰੀਅਡ ਤੋਂ ਬਾਅਦ ਉੱਥੇ ਜਿਹੜੇ ਬੰਦੇ ਆ, ਕੁਛ ਇੱਕ ਟੈਸਟ ਜਿਹੜੇ ਰਾਤ ਬਰਾਤੇ ਹੁੰਦੇ ਆ, ਸਾਡੇ ਜਿਹੜੇ ਸੈਂਟਰ ਆ ਸਾਡੇ, ਜਿਵੇਂ ਹੁਣ ਸਾਰੇ ਹਸਪਤਾਲਾਂ ਦੇ ਵਿੱਚ ਸਾਨੂੰ ਸਰਵਿਸ ਕਰਨੀ ਚਲਾਉਣੀ ਸੌਖੀ ਨਹੀਂ ਹੈ ਜੀ। ਹੁਣ ਜਿਹੜੇ ਡਾਕਟਰ ਵੀ ਹੈਗੇ ਆ ਜੀ, ਹੁਣ ਪਟਿਆਲੇ ਦੇ ਵਿੱਚ ਦੋ ਪੋਸਟਾਂ ਜੀ, ਉੱਥੇ ਉੱਥੇ ਛੇ ਪੈਥੋਲੋਜਿਸਟ ਬੈਠੇ ਹੋਏ ਆ ਜੀ, ਠੀਕ ਹੈ ਜੀ। ਸਮਾਣੇ 'ਚ ਇੱਕ ਹੈ, ਉੱਥੇ ਦੋ ਬੈਠੇ ਹੋਏ ਆ। ਹੁਣ ਪਾਤੜਾਂ 'ਚ ਕੋਈ ਨਹੀਂ ਜਾਂਦਾ ਜੀ ਉੱਥੇ, ਮੰਨ ਲਓ ਜਿਹਨੂੰ ਮੈਂ ਪੋਸਟ ਕਰਦਾ ਉਹ ਜਾਂ ਤਾਂ ਰਿਜ਼ਾਈਨ ਕਰ ਦਿੰਦਾ ਜਾਂ ਉਹ ਛੁੱਟੀ 'ਤੇ ਬਤੀਤ ਕਰਦਾ।
ਡਾਕਟਰ ਸਾਹਿਬ ਅਗਰ ਗੱਲ ਕੀਤੀ ਜਾਵੇ
ਜੋ there are technical reason, Please try to understand, ਜਿਹੜੇ ਟੈਸਟ ਹੈਗੇ ਆ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਪੇਸ਼ੈਂਟਸ ਵਾਸਤੇ ਫ੍ਰੀ ਹੋਣਗੇ, ਸਰਕਾਰ ਪੇ ਕਰੇਗੀ ਉਹਦੇ ਵਾਸਤੇ।
ਸਰ, ਸਿਵਲ ਹਸਪੀਟਲ ਦੇ ਵਿੱਚ ਲੰਬੇ ਸਮੇਂ ਤੋਂ ਲੱਖਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇੱਕ ਫਾਇਰ ਸੇਫਟੀ ਸਿਸਟਮ ਲੱਗਾ ਹੋਇਆ, ਲੇਕਿਨ ਅੱਜ ਤੱਕ ਮੌਕ ਡਰਿਲ ਨਹੀਂ ਹੋਈ, ਅੱਜ ਤੱਕ ਉਹ ਚਾਲੂ ਨਹੀਂ ਹੋ ਪਾਇਆ।
ਸਰ, ਉਹਦੇ ਵਾਸਤੇ ਤਾਂ ਆਲਰੇਡੀ
ਔਰ ਦੂਜੇ ਪਾਸੇ ਬਿਜਲੀ ਦਾ ਬਿੱਲ ਕਰੋੜ ਦੇ ਕਰੀਬ ਜਿਹੜਾ ਪੈਂਡਿੰਗ ਪਿਆ।
ਤੁਹਾਡੇ ਹੋਸਪਿਟਲ ਦੀਆਂ ਦਿੱਕਤਾਂ ਸੀਗੀਆਂ, ਹੁਣ ਸਿਵਲ ਸਰਜਨ ਸਾਹਿਬ ਲੱਗੇ ਹੋਏ ਆ ਜੀ। ਇਹ ਤਿੰਨ ਚਾਰ ਮਹੀਨੇ 'ਚ ਤੁਹਾਨੂੰ ਰਿਜ਼ਲਟਸ ਨਜ਼ਰ ਆਉਣਗੇ। ਤੁਹਾਡੇ ਕੋਲ ਇੱਥੇ ਕੋਈ ਸਟਾਫ ਦੀ ਸ਼ਾਰਟੇਜ ਨਹੀਂ ਹੈ, ਤਿੰਨ ਗਾਇਨੋਕੋਲੋਜਿਸਟ ਵੀ ਹੈ, ਐਨਸਥੈਟਿਸਟ ਵੀ ਹੈ, ਮੈਡੀਕਲ ਅਸਿਸਟੈਂਟ।
ਸਰ, ਫਾਇਰ ਸੇਫਟੀ ਸਿਸਟਮ ਦੀ ਗੱਲ ਕਰ ਰਹੇ ਹਾਂ, ਕਾਫੀ ਲੰਬੇ ਸਮੇਂ ਤੋਂ ਸਰ।
ਮੈਂ ਫਾਇਰ ਫਾਇਰ ਸੇਫਟੀ 'ਤੇ ਆ ਜਾਓ, ਫਾਇਰ ਸੇਫਟੀ 'ਤੇ ਆ ਜਾਓ। ਇਹ ਅਸੀਂ ਤਿੰਨ ਚਾਰ ਚੀਜ਼ਾਂ ਦਾ ਕੀਤਾ ਜੀ। ਇੱਕ ਤਾਂ ਤੁਹਾਡੇ ਜਿਹੜਾ ਹੈਗਾ ਫਾਇਰ ਸੇਫਟੀ, ਤੀਜਾ ਹੈਗਾ ਤੁਹਾਡਾ ਜਿਹੜਾ ਬਿਜਲੀ ਦਾ, ਚੌਥਾ ਹੈਗਾ ਆਕਸੀਜਨ ਸਪਲਾਈ ਦਾ। ਇਹ ਸਾਰੇ ਜਿੰਨੇ ਤੁਹਾਡੇ ਡਿਸਟ੍ਰਿਕਟ ਹੋਸਪਿਟਲ ਹੈ, ਇਹਨਾਂ ਦੇ ਸਾਰਿਆਂ ਦੀ ਇਹਨਾਂ ਦੀ ਜਿਹੜੀ ਵਰਕਿੰਗ ਆ ਸਮੂਥ ਕੀਤੀ ਜਾ ਰਹੀ ਆ। ਮੈਂ ਅੱਜ ਵੀ ਹੁਣ ਇਹਨਾਂ ਨੇ ਮੈਨੂੰ ਦੱਸਿਆ ਕਿ ਬਿਜਲੀ ਦੀ ਵੀ ਪ੍ਰੋਬਲਮ ਆ ਉੱਥੇ। ਮੈਂ ਅੱਜ ਹੀ ਜਿਹੜੇ ਸੀ ਐਮ ਡੀ ਉਹਨਾਂ ਨੂੰ ਕਰਕੇ ਉਹਨਾਂ ਨੂੰ ਇੰਸਟਰਕਸ਼ਨ ਦਿੱਤੀ ਆ ਕਿ ਉਹਨਾਂ ਦਾ ਟਰਾਂਸਫਾਰਮਰ ਵੱਡਾ ਕਰੋ, ਫਲਕਚੁਏਸ਼ਨ ਨਹੀਂ ਹੋਣੀ ਚਾਹੀਦੀ, ਸੈਂਸਿਟਿਵ ਇਕਵਿਪਮੈਂਟ ਹੁੰਦੀ ਆ। ਫਾਇਰ ਸੇਫਟੀ ਦਾ ਸਾਰਿਆਂ ਦਾ ਅਸੀਂ ਅਪਡੇਟ ਕਰ ਰਹੇ ਹਾਂ, ਲਿਫਟਾਂ ਸਾਰੇ ਹਸਪਤਾਲਾਂ ਦੀਆਂ ਠੀਕ ਕਰਾ ਰਹੇ ਹਾਂ, ਵਾਸ਼ਰੂਮ ਸਾਰੇ ਹਸਪਤਾਲਾਂ ਦੇ ਠੀਕ ਕਰਾ ਰਹੇ ਹਾਂ। So we are in that process, ਇਹ ਵੀ ਹੋ ਜਾਏਗਾ ਤੁਹਾਡਾ ਬਿੱਲ ਅਸੀਂ ਜਿਹੜਾ ਪਿਛਲਾ ਕਲੀਅਰ ਕਰ ਦਾਂਗੇ।
ਬਿੱਲ ਵੀ ਪੈਂਡਿੰਗ ਹੈ ਸਰ ਕਰੋੜ ਦੇ ਕਰੀਬ।
ਬਾਕੀ ਮੈਂ ਸਾਰੀ ਸਾਡੀ ਡਿਟੇਲ 'ਚ ਗੱਲ ਹੋ ਗਈ ਆ। ਜਿਹੜੇ ਸਾਡੇ ਮੈਜੋਰਟੀ ਡਿਸਟ੍ਰਿਕਟ ਹੋਸਪਿਟਲ ਆ, ਉਹਨਾਂ ਨੂੰ ਅਸੀਂ ਦੇਖੋ, ਜਿਹੜੇ ਅਸੀਂ ਜਿਵੇਂ ਗੌਰਮੈਂਟ ਹੁਣ ਯੂਨੀਵਰਸਲ ਕਰਨ ਜਾ ਰਹੀ ਆ, ਇਹਨਾਂ ਕੋਲ ਸਾਰੇ ਪੇਸ਼ੈਂਟਸ ਜਿਹੜੇ ਆਉਣਗੇ, they can claim the money. So ਇਹ ਘੱਟੋ ਘੱਟ ਵੀ ਚਾਲੀ ਤੋਂ ਪੰਜਾਹ ਲੱਖ ਰੁਪਈਆ ਕਲੇਮ ਕਰ ਸਕਦੇ ਆ ਔਰ ਉਹਦੇ ਨਾਲ ਸਾਰੇ ਖਰਚੇ ਨਿਕਲਣਗੇ ਇਹਨਾਂ ਦੇ। ਅਸੀਂ ਇਹਦੀ ਪ੍ਰੋਫੈਸ਼ਨਲ ਮੈਨੇਜਮੈਂਟ ਕਰ ਰਹੇ ਹਾਂ, ਅਸੀਂ ਹੋਸਪਿਟਲ ਮੈਨੇਜਰ ਰੱਖ ਰਹੇ ਹਾਂ ਜੀ ਉਹਦੇ ਵਾਸਤੇ।
ਅੱਛਾ ਸਰ, ਇੱਕ ਮਿੰਟ, ਇੱਕ ਮਿੰਟ ਸਰ।
ਸਰ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਇੱਕ ਮਿੰਟ ਜੀ, ਇੱਕ ਮਿੰਟ, ਇਹਨਾਂ ਦੀ ਗੱਲ ਦਾ। ਅਸੀਂ ਹੋਸਪਿਟਲ ਮੈਨੇਜਰਸ ਰੱਖ ਰਹੇ ਹਾਂ, ਡਿਸਟ੍ਰਿਕਟ ਜ਼ਿਲ੍ਹਾ ਹਸਪਤਾਲ ਸ਼ੁਰੂ ਕਰਤਾ ਅਸੀਂ, ਸਿਕਿਉਰਿਟੀ ਗਾਰਡ ਰੱਖ ਰਹੇ ਹਾਂ, ਇੱਕ ਹੋਸਪਿਟਲ ਮੈਨੇਜਰ ਹੋਏਗਾ। ਜੇ ਜਿਵੇਂ ਤੁਸੀਂ ਕਿਹਾ ਮਤਲਬ ਫਾਇਰ ਸੇਫਟੀ ਦੀ ਦਿੱਕਤ ਹੈ ਜੀ, ਆਕਸੀਜਨ ਦੀ ਦਿੱਕਤ ਆ ਗਈ, ਉਹ ਜਿਹੜਾ ਹੋਸਪਿਟਲ ਮੈਨੇਜਰ ਹੈ, he will be responsible. Doctor ਆਪਣਾ ਕੰਮ ਕਰਨ ਉਹਦੇ।
ਅੱਛਾ, ਇੱਕ ਸਰ ਸੈਂਪਲਿੰਗ ਕੀਤੀ ਜਾਂਦੀ ਹੈ ਦੀਵਾਲੀ ਦੇ ਨੇੜੇ ਤੇੜੇ, ਜਦੋਂ ਵੀ ਦੀਵਾਲੀ ਆਉਂਦੀ ਹੈ ਉਦੋਂ ਨੇੜੇ ਤੇੜੇ ਸੈਂਪਲਿੰਗ ਕੀਤੀ ਜਾਂਦੀ ਹੈ, ਲੇਕਿਨ ਰਿਜ਼ਲਟ ਦੀਵਾਲੀ ਤੋਂ ਬਹੁਤ ਦੇਰ ਬਾਅਦ ਆਉਂਦਾ।
ਸਰ, ਗਵਰਨਮੈਂਟ ਨੇ ਸਬ ਡਿਵੀਜ਼ਨਾਂ ਬਣਾ ਦਿੱਤੀਆਂ।
ਇਨ ਬਿਟਵੀਨ ਜਿਹੜਾ ਉਹ ਸਾਰਾ ਸਮਾਨ ਹੈ ਕੰਜ਼ਿਊਮ ਹੋ ਜਾਂਦਾ, ਉਹਦੇ ਵਾਸਤੇ ਕੀ ਕਰ ਰਹੀ ਸਰਕਾਰ?
ਹਾਂ, ਇਹ ਤੁਹਾਡੀ ਗੱਲ ਪੂਰੀ ਸਹੀ ਨਹੀਂ ਹੈ ਜੀ। ਇਹ ਸਾਡਾ ਜਿਹੜਾ ਸਿਸਟਮ ਹੈ ਉਹ ਪਰਮਾਨੈਂਟ ਆ, ਫੂਡ ਐਂਡ ਸੇਫਟੀ ਡਿਪਾਰਟਮੈਂਟ। ਉਹਦੇ 'ਚ ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ, ਲੋਕਾਂ ਨੂੰ ਸਮਝਾਉਂਦੇ ਵੀ ਹਾਂ ਔਰ ਤੁਹਾਡੇ ਵਾਸਤੇ ਜ਼ਰੂਰੀ ਹੈ ਜੀ ਇੱਕ ਜ਼ਿਲ੍ਹਾ ਲੈਵਲ 'ਤੇ ਤੁਹਾਡੇ ਇੱਕ ਸਾਡੀ ਫੂਡ ਸੇਫਟੀ ਔਨ ਵੀਲਸ ਕਹਿੰਦੇ ਆ ਉਹਨੂੰ, ਠੀਕ ਹੈ ਜੀ। ਤੁਹਾਡੇ ਕੋਲ ਹੈਗੀ ਜੀ ਵੈਨ ਉਹ ਫੂਡ ਸੇਫਟੀ?
ਹਾਂਜੀ, ਪਰ ਸਰ ਉਹ ਪੂਰੇ ਸਾਰੇ ਸਕੂਲ ਨਹੀਂ
ਸਰ,
ਇੱਕ ਮਿੰਟ, ਇੱਕ
ਹੁੰਦੀ।
ਚੌਵੀ ਘੰਟੇ ਤਾਂ ਰਿਜ਼ਲਟ ਆਉਣਾ ਚਾਹੀਦਾ ਨਾ ਜੀ।
ਮਿੰਟ, ਮੇਰੀ ਬੇਨਤੀ ਸੁਣ ਲਓ ਨਾ, ਮੇਰੀ ਬੇਨਤੀ ਸੁਣ ਲਓ।
ਗੈਸ ਜਿਹੜੀ ਸਭ ਤੋਂ ਵੱਡੀ ਉਹ ਦੱਸੀ।
ਇੱਥੇ ਤੁਹਾਡਾ ਰੋਲ ਹੈ ਜੀ ਉਹਦੇ 'ਚ। ਉਹ ਸਰਵਿਸ ਨੂੰ ਤੁਸੀਂ ਯੂਜ਼ ਨਹੀਂ ਕਰਦੇ ਜੀ ਉਹਨੂੰ ਉਹਨੂੰ ਜਿੰਨੇ ਵੀ ਤੁਹਾਡੇ ਜਿੰਨੇ ਵੀ ਤੁਹਾਡੇ ਬਾਜ਼ਾਰ ਹੈ, ਸਾਰਿਆਂ ਵਿੱਚ ਜਾਓ, ਸਾਰੇ ਤੁਸੀਂ ਕਰੋ। ਇਹਦੇ 'ਚ ਨਾ ਮੈਂ ਐਨ ਜੀ ਓਜ਼ ਨੂੰ ਵੀ ਬੇਨਤੀ ਕਰਦਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਇੱਕ ਤੁਹਾਨੂੰ ਦਿੱਤਾ ਵੀ ਜਿਹੜੀਆਂ ਚੀਜ਼ਾਂ ਤੁਹਾਡੀਆਂ ਦੁੱਧ ਹੈ, ਪਨੀਰ ਹੈ, ਖੋਆ ਹੈ, ਮਸਾਲੇ ਹੈ, ਜਿਹੜੀਆਂ ਆਮ ਲੋਕਾਂ ਨੇ ਖਾਣੀਆਂ, ਜਿਹੜੀ ਸਿਹਤ ਨਾਲ ਸੰਬੰਧਿਤ ਹੈ, ਇਸ ਤੋਂ ਸਿਵਾਏ ਤੁਸੀਂ ਹੁਣ ਉਹਦੇ ਨਾਲ ਟੈਸਟ ਕਰਾਓ। ਦੋ ਤਰ੍ਹਾਂ ਦੇ ਹੁੰਦੇ ਆ ਜੀ, ਇੱਕ ਤਾਂ ਇਹ ਹੋ ਗਿਆ ਤੁਹਾਡਾ ਜਿਹੜੀ ਸਾਡੀ ਐਜੂਕੇਸ਼ਨ ਹੋ ਗਈ, ਦੂਜਾ ਐਨਫੋਰਸਮੈਂਟ ਹੈ। ਤੁਸੀਂ ਮੈਨੂੰ ਬਹੁਤ ਜਗ੍ਹਾ ਤੋਂ, ਮੈਨੂੰ ਮੀਡੀਆ ਤੋਂ ਐਕਸ਼ਨੇਬਲ ਇਨਫੋਰਮੇਸ਼ਨ ਮਿਲੀ ਹੈ ਕਿ ਫਲਾਨੀ ਜਗ੍ਹਾ ਤੋਂ ਰਾਤ ਨੂੰ ਗੱਡੀ ਆਉਂਦੀ ਆ, ਅਸੀਂ ਦਸ ਕੁਆਂਟਲ ਪਨੀਰ ਫੜ ਲਿਆ ਜੀ। ਕਿੱਥੇ ਬਣਿਆ ਜੀ? ਹਰਿਆਣੇ 'ਚ ਬਣਿਆ। ਕਿੱਥੇ ਬਣਿਆ? ਮੇਰਠ 'ਚ ਬਣਿਆ।
ਇਹ ਪਹਿਲੀ ਵਾਰੀ ਹੈ ਕਿ ਅਸੀਂ ਮੈਂ ਜਿਹੜੇ ਤੁਹਾਡੇ ਹੈਗੇ ਨਾ ਜੀ ਆਪਣੇ ਜੀ ਐਸ ਟੀ ਵਾਲੇ, ਉਹਨਾਂ ਦਾ ਜਿਹੜਾ ਫੀਲਡ ਦਾ ਅਫਸਰ ਹੈ ਜੀ, ਸਾਡੇ ਡੀ ਐਚ ਓ ਅਤੇ ਪੁਲਿਸ ਦਾ D S P, district level 'ਤੇ ਇਹਨਾਂ ਦੀਆਂ ਕਮੇਟੀਆਂ ਬਣਾਈਆਂ ਅਤੇ ਜਦੋਂ ਤੁਸੀਂ ਆਪਣੀ ਰੂਟੀਨ ਚੈਕਿੰਗ ਕਰਦੇ ਹੋ, ਤੁਹਾਨੂੰ ਪਨੀਰ ਮਿਲ ਗਿਆ, ਖੋਆ ਮਿਲ ਗਿਆ, ਫਲਾਨਾ ਮਿਲ ਗਿਆ, ਸਾਡੇ ਬੰਦੇ ਨੂੰ ਆਓ, ਅਸੀਂ ਬੰਦੇ ਨੂੰ ਪਰੇਸ਼ਾਨ ਨਹੀਂ ਕਰਨਾ, ਅਸੀਂ ਸੈਂਪਲ ਲਵਾਂਗੇ ਐਨਫੋਰਸਮੈਂਟ ਦਾ ਅਤੇ ਜੇ ਉਹ ਫੜਿਆ ਗਿਆ ਉਹਦੀ ਫੋਰਵਰਡ ਅਤੇ ਬੈਕਵਰਡ ਲਿੰਕੇਜਸ ਕਰਾਂਗੇ ਉਹਦੀ। ਅਤੇ ਇਸ ਤੋਂ ਸਿਵਾਏ ਫੋਰ ਜੋ your information, ਸਾਡੇ ਕੋਲੇ ਇੱਕ ਸਾਡੇ ਕੋਲੇ ਵਟਰਨਰੀ ਯੂਨੀਵਰਸਿਟੀ ਹੈ, ਇੱਕ ਸਾਡੀ ਆਪਣੀ ਲੈਬ ਹੈ, ਇੱਕ ਇੱਕ ਦੋ ਰਿਸੋਰਸਸ ਸਾਡੇ ਕੋਲ ਹੋਰ ਆ, ਜਿਵੇਂ C M C, D M C, ਉਹਨਾਂ ਦੀ ਵੀ ਆਪਣੀਆਂ ਲੈਬਸ ਹੁੰਦੀਆਂ ਮੈਡੀਕਲ ਦੀਆਂ। ਅਸੀਂ ਜਿਹੜੀ ਜੋ ਵੀ ਤੁਸੀਂ ਖਾਂਦੇ ਆ, ਚਾਹੇ ਉਹ ਨਿਊਟਰਾਸਿਊਟੀਕਲਸ ਆ, ਫੂਡ ਸਪਲੀਮੈਂਟਸ ਹੈ, ਸਬਜ਼ੀਆਂ, ਫਰੂਟ ਹੈ, ਇਹਨਾਂ ਦੇ ਵਿੱਚ ਅਸੀਂ ਜੋ ਪਹਿਲਾਂ ਅੱਜ ਤੱਕ ਕਦੇ ਨਹੀਂ ਹੋਇਆ, ਉਹਦੇ ਵਿੱਚ ਜਿਵੇਂ ਫੂਡ ਸਪਲੀਮੈਂਟ ਆ, ਉਹਦੇ 'ਚ ਕੋਈ ਐਨਾਬੋਲਿਕ ਸਟੀਰੋਇਡ ਤਾਂ ਨਹੀਂ ਹੈ, ਉਹਦੇ ਵਿੱਚ ਕੋਈ ਜਿਹੜਾ ਹੈਗਾ ਹੈਵੀ ਮੈਟਲਸ ਤਾਂ ਨਹੀਂ ਹੈ, ਕੋਈ ਕੈਮੀਕਲਸ ਤਾਂ ਨਹੀਂ ਹੈ ਉਹਦੇ ਵਿੱਚ ਜ਼ਿਆਦਾ। ਇਹ ਸਾਰਾ ਕੁਛ ਅਸੀਂ ਟੈਸਟਿੰਗ ਕਰ ਰਹੇ ਹਾਂ ਵੀ ਜਿਹੜਾ ਫੂਡ ਹੈ ਪੰਜਾਬ ਦੇ ਲੋਕਾਂ ਨੂੰ ਪਿਓਰ ਮਿਲਣਾ ਚਾਹੀਦਾ। ਗੌਰਮੈਂਟ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਸਟੱਡੀਜ਼ ਹੈ। ਸਡਨ ਕਾਰਡੀਅਕ ਡੈਥ ਕਿਉਂ ਹੁੰਦੀ ਹੈ? ਉਹਦੇ ਵਿੱਚ ਅਲਫਾ ਟੌਕਸਿਨਸ ਹੁੰਦੇ ਆ, ਉਹ ਤਾਂ ਨਹੀਂ ਹੈ ਉਹਦੇ ਵਿੱਚ। ਇਹ ਚਾਰੋਂ ਚੀਜ਼ਾਂ ਦੀ ਟੈਸਟਿੰਗ ਕਰ ਰਹੇ ਹਾਂ ਅਸੀਂ। ਸੋ ਅਸੀਂ ਵੀ ਆਰ ਫੋਕਸਿੰਗ ਔਨ, ਤੁਹਾਡਾ ਇਹਦੇ 'ਚ ਰੋਲ ਹੈ ਕਿ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾ ਦਿਓ ਵੀ ਆਹ ਆਪਣੀ ਵੈਨ ਨੂੰ ਮੰਗਾਓ। ਔਰ ਮੈਂ ਦੁਕਾਨਦਾਰਾਂ ਨੂੰ ਕਹਿੰਦਾ ਕਿ ਤੁਸੀਂ ਆਪਣਾ ਲਿਖ ਕੇ ਲਾਓ ਵੀ ਆਹ ਫਲਾਨੀ ਮੇਰੇ ਆਈ ਸੀ ਜੀ, ਮੇਰੇ ਜਿਹੜੀ ਫੂਡ ਸੇਫਟੀ ਵੈਨ ਆਈ ਸੀ, ਉਹਨਾਂ ਨੇ ਚੈੱਕ ਕੀਤਾ, ਮੇਰਾ ਪਨੀਰ ਠੀਕ ਹੈ, ਮੇਰਾ ਦੁੱਧ ਠੀਕ ਹੈ, ਮੇਰਾ ਘਿਓ ਠੀਕ ਹੈ, ਮੇਰਾ ਮਸਾਲਾ ਠੀਕ ਹੈ। ਮਤਲਬ ਉਹਨਾਂ ਦਾ ਸਰਟੀਫਿਕੇਟ ਤੁਹਾਨੂੰ ਦਿੰਦੇ ਹਾਂ, ਲਾ ਲਾਓ ਉਹਨੂੰ।
ਸਰ, ਸਰ ਫਰੀਦਕੋਟ ਤੋਂ ਡੇਲੀ ਬੱਸ ਦੇ ਵਿੱਚ ਬਲਕ ਦੇ ਵਿੱਚ ਪਨੀਰ ਆਉਂਦਾ ਜੀ।
ਹੈ ਜੀ।
ਔਰ ਫਰੀਦਕੋਟ ਤੋਂ ਡੇਲੀ ਡੇਲੀ ਬੱਸਾਂ ਦੇ ਵਿੱਚ ਬਲਕ ਦੇ ਵਿੱਚ ਪਨੀਰ ਆਉਂਦਾ, ਲੇਕਿਨ ਮੋਗਾ ਹੋ ਡੀਐਚਓ ਨੂੰ ਜਾਂ ਉਹਨਾਂ ਦੀ ਟੀਮ ਨੂੰ ਪਤਾ ਹੋਣ ਦੇ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ।
ਦੇਖੋ ਮੇਰੀ ਗੱਲ ਸੁਣੋ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਤੁਸੀਂ ਨਾ ਇਹ ਜਿਹੜੀ ਐਕਸ਼ਨੇਬਲ ਇਨਫੋਰਮੇਸ਼ਨ ਹੈ, ਤੁਸੀਂ ਸਿਵਲ ਸਰਜਨ ਨੂੰ ਦੇ ਦਿਓ। ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਇੱਕ ਵਾਰੀ ਕਰਕੇ ਦੇਖ ਲਓ, ਕਰਕੇ ਦੇਖ ਲਓ।
ਸਰ, ਇਹਨਾਂ ਦੇ ਨੌਲੇਜ ਕੀ ਹੈ ਜੀ ਸਾਰਾ ਕੁਝ?
ਸਰ, ਹੁਣ ਘਿਓ ਫੜਿਆ ਆਪਾਂ
ਘਿਓ ਫੜਿਆ ਸਭ ਤੋਂ ਜ਼ਿਆਦਾ।
ਪਨੀਰ ਪਨੀਰ ਦੀ ਗੱਲ ਕਰਦਾ, ਫਰੀਦਕੋਟ ਤੋਂ ਆ ਰਿਹਾ ਪਨੀਰ ਬਲਕ ਦੇ ਵਿੱਚ।
ਇਹਨਾਂ ਨੇ ਫੜਿਆ ਜੀ, ਇੱਕ ਘਿਓ ਫੜਿਆ ਇਹਨਾਂ ਨੇ, ਦੇਖੋ ਮੇਰੀ
ਘਿਓ ਫੜਿਆ ਸਭ ਤੋਂ ਵੱਡਾ, ਦੱਸੋ।
ਸਰ, ਜਿਹੜਾ ਘਿਓ ਸਰ ਜਿਹੜਾ ਘਿਓ ਫੜਿਆ ਸਰ ਜਿਹੜਾ ਘਿਓ ਫੜਿਆ ਉਹ ਪੁਲਿਸ ਡਿਪਾਰਟਮੈਂਟ ਨੇ ਫੜਿਆ, ਹਾਲਾਂਕਿ ਸਿਹਤ ਵਿਭਾਗ ਨੂੰ ਉਹਦਾ ਪਤਾ ਨਹੀਂ ਸੀ। ਪਹਿਲੀ ਗੱਲ ਸਰ, ਪਹਿਲੀ ਗੱਲ ਇੱਕ ਇੱਕ ਮਿੰਟ, ਇੱਕ ਮਿੰਟ ਸਰ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਮੈਂ ਤੁਹਾਨੂੰ ਪਹਿਲਾਂ ਹੁਣੇ ਦੱਸ ਕੇ ਚੁੱਕਿਆ ਵੀ ਹੁਣ ਪੁਲਿਸ ਡਿਪਾਰਟਮੈਂਟ, ਜੀ ਐਸ ਟੀ, ਸਿਹਤ ਮਹਿਕਮਾ, ਅਸੀਂ ਮਿਲ ਕੇ ਕੰਮ ਕਰਦੇ ਹਾਂ। ਆਹ ਨਸ਼ਿਆਂ ਦੀਆਂ ਜਿਹੜੀਆਂ ਗੋਲੀਆਂ ਚੋਰੀ ਹੋਈਆਂ ਸੀ, ਨਸ਼ਾ ਛੁਡਾਉਣ ਵਾਲੀਆਂ, ਇਹਦੇ ਵਿੱਚ ਅਸੀਂ ਮਿਲ ਕੇ ਕੰਮ ਕੀਤਾ। ਡੈਂਗੀ ਦੀ ਗੱਲ ਹੈ ਜੀ, ਉਹਦੇ ਵਿੱਚ ਜਿਹੜਾ ਸਾਡਾ ਸਿਹਤ ਮਹਿਕਮਾ, ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਦੇ ਥੱਲੇ ਕਮੇਟੀਆਂ ਬਣਾਈਆਂ ਜੀ। ਉਹਦੇ ਵਿੱਚ ਉਹਦੇ ਵਿੱਚ ਤੁਹਾਡੀ ਮਿਊਨਿਸਪਲ ਕਾਰਪੋਰੇਸ਼ਨ, ਉਹਦੇ 'ਚ ਤੁਹਾਡਾ rural development, water supply, sanitation, education, animal animal husbandry, ਛੇ ਮੈਂਬਰਾਂ ਦੀਆਂ ਕਮੇਟੀਆਂ ਜ਼ਿਲ੍ਹਾ ਲੈਵਲ 'ਤੇ ਵੀ, ਸਬ ਡਿਵੀਜ਼ਨ ਲੈਵਲ 'ਤੇ ਵੀ। ਇਹ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਦਾ ਰਿਜ਼ਲਟ ਹੈ ਜੀ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਨੂੰ ਵਾਰਨ ਕਰਦਾ ਕਿ ਅਸੀਂ ਕਿਸੇ ਕਿਸਮ ਦਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦੇ।
ਸਰ, ਜਿਹੜਾ ਫੜਿਆ ਗਿਆ, ਜਿਹੜਾ ਘਿਓ ਫੜਿਆ ਗਿਆ,
ਬਟ ਸਰ, ਜਿਹੜਾ ਘਿਓ ਫੜਿਆ ਗਿਆ ਸਰ, ਜਿਹੜੀ ਜਿਹਦੀ ਜਗ੍ਹਾ ਸੀ ਕਿਰਾਏ ਤੇ, ਜਿਹਦੇ ਘਰੇ ਬਣਦਾ ਸੀ ਘਿਓ, ਉਹ ਦੁਕਾਨਦਾਰ ਵੀ ਕਰਿਆਨੇ ਵਾਲਾ ਸੀ। ਉਸ ਕਰਿਆਨੇ ਵਾਲੀ ਦੁਕਾਨ ਤੇ ਜਿੰਨਾ ਵੀ ਘਿਓ ਸੀ, ਉਹਦੀ ਕੋਈ ਕੋਈ ਵੀ ਸੈਂਪਲਿੰਗ ਨਹੀਂ ਹੋਈ।
ਕੋਈ
ਪਲੀਜ਼ ਦੋ ਮਿੰਟ ਮੈਨੂੰ ਦੇ ਦਿਓ ਯਾਰ, ਪਲੀਜ਼ ਦੋ ਮਿੰਟ, ਦੋ ਮਿੰਟ।
ਇੱਕ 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 ਸਰ, ਡੀਐਚਓ ਸਾਹਿਬ ਜਿਹੜੇ ਨੇ।
ਇੱਕ ਸਵਾਲ,
ਦੇਖੋ, ਇੱਕ ਮਿੰਟ, ਮੇਰੀ ਗੱਲ ਸੁਣੋ।
ਇੱਕ
ਜਿਹੜੀਆਂ ਜਿਹੜੀਆਂ ਤੁਹਾਡੀਆਂ ਇਹ ਵਾਲੀਆਂ ਕੁਐਰੀਜ਼ ਨਾ, ਤੁਸੀਂ you can share them with the deputy commissioner ਨਾਲ ਸ਼ੇਅਰ ਕਰ ਦਿਓ, ਤੁਸੀਂ ਐਮਐਲਏ ਸਾਹਿਬ ਨਾਲ ਸ਼ੇਅਰ ਕਰ ਦਿਓ, ਮੇਰੇ ਕੋਲੇ ਪਹੁੰਚ ਜਾਏਗੀ ਉਹ। ਮੈਂ ਫਲਾਈਂਗ ਸਕੁਆਡ ਬਣਾਏ ਹੋਏ ਜੀ। ਮੈਂ ਜਿੱਥੇ ਜਿੱਥੇ ਕੋਈ ਬੰਦਾ ਕਹਿੰਦਾ ਜੀ ਵੀ ਸਾਨੂੰ ਜਿਹੜਾ ਸਾਡੇ ਲੋਕਲ ਬੰਦੇ ਸਾਡੇ ਵੀ ਸਾਨੂੰ ਉਹਦੇ ਤੇ ਵਿਸ਼ਵਾਸ ਨਹੀਂ ਹੈ ਜੀ, ਵਾਟ ਐਵਰ ਰੀਜ਼ਨ ਮੰਨ ਲਓ, ਮੈਂ ਕਹਿੰਦਾ don't worry, ਮੰਨ ਲਓ ਮੈਂ ਫਲਾਈਂਗ ਸਕੁਆਡ ਭੇਜ ਕੇ ਬੰਦੇ ਫੜਾਵਾਂ।
ਪਰ ਸਰ, ਜਿਹਦੇ ਘਰੇ ਬਣਦਾ ਪਿਆ ਸੀਗਾ, ਉਹਦੀ ਦੁਕਾਨ ਦੇ ਵਿੱਚ ਕਿੰਨਾ ਘਿਓ ਪਿਆ, ਉਹ ਤਾਂ ਚੈੱਕ ਹੋਣਾ ਚਾਹੀਦਾ ਸੀ
ਪੰਦਰਾਂ ਦਿਨ ਹੋ ਗਏ ਜੀ, ਉਹ ਤਾਂ ਹੁਣ ਖਪਾਤਾ ਹੋਣਾ ਉਹਨੇ ਘਿਓ।
ਮੈਂ ਤੁਹਾਨੂੰ ਦੇਖੋ, ਮੇਰੀਆਂ ਸਟੈਂਡਿੰਗ ਇੰਸਟਰਕਸ਼ਨ ਹੈ, ਮੈਂ ਪਹਿਲਾਂ ਕਿਹਾ ਕਿ ਬੈਕਵਰਡ ਐਂਡ ਫਾਰਵਰਡ, ਜੇ ਪਨੀਰ ਮੇਰਠ ਤੋਂ ਆ ਰਿਹਾ ਸੀਗਾ,
ਇਹ ਸੈਂਪਲਿੰਗ ਹੋਈ ਹੈ।
ਹੋਈ ਹੈ ਸੈਂਪਲਿੰਗ,
ਕਿੱਥੋਂ ਆ ਰਿਹਾ ਸੀ,
ਦੁਕਾਨਦਾਰ ਦੀ।
ਹਾਂ,
ਕਿੱਥੇ ਬਣਿਆ ਸੀ।
ਹੋਈ ਹੈ ਸਾਹਮਣੇ।
ਇੱਕ ਮਿੰਟ ਤੁਸੀਂ ਬਾਤ ਕਰ ਲਿਓ।
ਸੈਂਪਲਿੰਗ ਹੋਈ ਹੈ।
ਇੱਕ ਵੀ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾਣਾ ਸੀ ਇਹ, ਤੇ ਕਿੰਨੀ ਦੇਰ ਤੋਂ ਸਪਲਾਈ ਕਰ ਰਿਹਾ ਸੀਗਾ। ਅਸੀਂ ਇਸ ਤਰ੍ਹਾਂ ਕੰਮ ਕਰ ਰਹੇ ਹਾਂ ਜੀ।
ਸਰ।
ਜੋ ਤੁਸੀਂ ਮੈਂ ਤੁਸੀਂ ਮੇਰੀ ਗੱਲ ਸੁਣੋ, ਮੀਡੀਆ ਵਾਲੇ ਸਾਨੂੰ ਜੋ ਵੀ ਇਨਫੋਰਮੇਸ਼ਨ ਦਿੰਦੇ ਹੋ, we take it very seriously.
Sir sir ਇੱਕ ਸਬ ਡਿਵੀਜ਼ਨ ਪੱਧਰ ਤੇ ਜਿਹੜੇ ਹੈਗੇ ਆ ਹਸਪੀਟਲ ਬਣਨੇ ਚਾਹੀਦੇ, ਸਬ ਡਿਵੀਜ਼ਨ ਸਰਕਾਰ ਨੇ ਬਣਾ ਦਿੱਤੀਆਂ। ਮੋਗਾ ਜ਼ਿਲ੍ਹੇ ਦੀਆਂ ਤਿੰਨਾਂ ਸਬ ਡਿਵੀਜ਼ਨ ਤੇ ਕੋਈ ਹਸਪੀਟਲ ਨਹੀਂ ਹੈਗਾ ਸਬ ਡਿਵੀਜ਼ਨ ਪੱਧਰ ਤੇ। ਇਵਨ ਧਰਮਕੋਟ ਔਰ ਬਾਘਾ ਪੁਰਾਣਾ ਵੀ ਸਰਕਾਰ ਨੇ ਰੋਕ ਦਿੱਤੀਆਂ ਗਈਆਂ ਨੇ, ਉਹਦੇ ਅੰਦਰ ਉਹਨਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਸੀ ਸਿਵਲ ਹਸਪੀਟਲ ਦੀ। ਇੱਕ ਦੂਸਰਾ ਸਰ, ਇੱਕ ਜਿਹੜੇ ਕਾਲਜ ਬਣ ਰਹੇ ਆ, ਸੰਗਰੂਰ ਬਣ ਰਹੇ ਆ, ਪ੍ਰਾਈਵੇਟ ਪਾਰਟਨਰਸ਼ਿਪ ਨਾਲ ਬਣ ਰਹੇ ਆ, ਉਹ ਕੀ ਗਵਰਨਮੈਂਟ ਪੈਟਰਨ ਪੈਟਰਨ ਤੇ ਹੋਣਗੇ ਜੀ?
ਜਗ੍ਹਾ ਹੈ ਨਹੀਂ ਹੁਣ ਜਗ੍ਹਾ।
ਮਤਲਬ ਜਿਹੜੇ ਸਟੂਡੈਂਟ ਹੋਣਗੇ, ਉਹਨੂੰ ਹਰ ਫੈਸਿਲਿਟੀ ਉਹ ਗਵਰਨਮੈਂਟ ਪੈਟਰਨ ਤੇ ਮਿਲੂਗੀ ਉਹਨਾਂ ਬੱਚਿਆਂ ਨੂੰ?
ਦੇਖੋ, ਇੱਕ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਓ ਜੀ। ਇੱਕ ਹੈਗਾ ਜਿਹੜਾ ਸਰਕਾਰੀ ਹਸਪਤਾਲ ਹੈ, ਸਰਕਾਰ ਨੇ ਬਣਾਇਆ, ਸਰਕਾਰ ਚਲਾ ਰਹੀ ਹੈ, ਉਹ ਹੈਗਾ ਪੂਰਾ ਸਰਕਾਰੀ ਹਸਪਤਾਲ। ਜਿਹੜੇ ਇਹ ਵਾਲੇ ਬਣਨਗੇ, ਇਹਨੂੰ ਜਿਹੜੀ ਸਾਡੀ ਜੋ ਅਸੀਂ ਕੀਤਾ ਹੈਗਾ, ਉਹਦੇ 'ਚ ਅਸੀਂ ਦੋ ਤਿੰਨ ਕੰਮ ਨਵੇਂ ਕੀਤੇ ਆ।